ਕੋਈ ਵੀ ਕੰਮ ਆਪਾਂ ਕਰਦੇ ਹਾਂ, ਕਹਿੰਦੇ ਹੁੰਦੇ ਆ ਪਰਮਾਤਮਾ ਦੀ ਅਰਦਾਸ ਕਰਕੇ ਪਰਮਾਤਮਾ ਦੀ ਮਨਜ਼ੂਰੀ ਨਾਲ ਕਰਨਾ ਚਾਹੀਦਾ। ਮੈਂ ਸਮਝਦੀ ਹਾਂ ਵੀ ਆਪਾਂ ਡੇਲੀ ਜਿਹੜੀ ਦਿਨ ਦੀ ਸ਼ੁਰੂਆਤ ਕਰਦੇ ਹਾਂ, ਜੇ ਉਹ ਪਰਮਾਤਮਾ ਦੇ ਓਟ ਆਸਰੇ ਨਾਲ ਕਰੀਏ ਤਾਂ ਦਿਨ ਦੇ ਵਿੱਚ ਜਿਹੜੇ ਵੀ ਕੰਮ ਆਪਾਂ ਕਰਦੇ ਹਾਂ ਤਾਂ ਉਹਦੇ ਉੱਪਰ ਪਰਮਾਤਮਾ ਦਾ ਆਸ਼ੀਰਵਾਦ ਹੈ ਜਿਹੜਾ ਆਟੋਮੈਟਿਕਲੀ ਹੋ ਜਾਂਦਾ। ਇਸ ਕਰਕੇ ਪਰਮਾਤਮਾ ਦਾ ਆਸਰਾ, ਓਟ ਬਹੁਤ ਜ਼ਰੂਰੀ ਹੈ, ਕਿਉਂਕਿ ਸਾਡੀ ਤਾਂ ਕੋਈ ਔਕਾਤ ਹੀ ਨਹੀਂ ਹੈ, ਅਸੀਂ ਤਾਂ ਇੱਕ ਮਿੱਟੀ ਦੀ ਢੇਰੀ ਹਾਂ। ਜੇ ਅਸੀਂ ਚੱਲਦੇ ਹਾਂ, ਜੋ ਵੀ ਅਸੀਂ ਕੰਮ ਕਰਦੇ ਹਾਂ, ਉਹ ਪਰਮਾਤਮਾ ਦੀ ਕਿਰਪਾ ਨਾਲ ਹੀ ਹੁੰਦਾ। ਜੇ ਸਾਡੇ ਸਾਹ ਚੱਲਦੇ ਆ ਤਾਂ ਪਰਮਾਤਮਾ ਦੀ ਮਨਜ਼ੂਰੀ ਨਾਲ ਹੀ ਚੱਲਦੇ ਆ। ਸਾਡੇ ਕੋਲ ਕੋਈ ਤਾਕਤ ਨਹੀਂ ਹੈ, ਸਾਡੇ ਕੋਲ ਕੋਈ ਸਮਰੱਥਾ ਨਹੀਂ ਹੈ, ਅਸੀਂ ਤਾਂ ਕਦਮ ਕਰਮ 'ਤੇ ਭੁੱਲਾਂ ਕਰਦੇ ਹਾਂ। ਪਰਮਾਤਮਾ ਉਹਨਾਂ ਸਾਡੀਆਂ ਭੁੱਲਾਂ ਨੂੰ ਵਿਸਾਰਦਾ, ਅਣਗੌਲਿਆਂ ਕਰਦਾ, ਅਵੋਇਡ ਕਰਦਾ, ਫਿਰ ਵੀ ਸਾਨੂੰ ਰਹਿਮਤਾਂ ਬਖਸ਼ਿਸ਼ਾਂ ਜਿਹੜੀਆਂ ਉਹ ਸਾਰਾ ਦਿਨ ਕਰਦਾ। ਇਸ ਕਰਕੇ ਕੋਸ਼ਿਸ਼ ਸਾਨੂੰ ਇਹ ਕਰਨੀ ਚਾਹੀਦੀ ਹੈ ਵੀ ਹਰ ਟਾਈਮ ਉਸ ਦੀ ਜਿਹੜੀ ਹਾਜ਼ਰੀ ਹੈ, ਉਸ ਦੀ ਜਿਹੜੀ ਪ੍ਰੈਜ਼ੈਂਸ ਹੈ, ਉਹ ਸਾਡੇ ਨਾਲ ਰਹੇ। ਭੁੱਲ ਵੀ ਜਾਂਦੇ ਹਾਂ ਆਪਾਂ, ਦਿਨ ਦੇ ਵਿੱਚ ਬਹੁਤ ਵਾਰੀ ਭੁੱਲਦੇ ਹਾਂ, ਹਰ ਟਾਈਮ ਇਹ ਪਰਮਾਤਮਾ ਨਹੀਂ ਚੇਤੇ ਰਹਿੰਦਾ ਹੈਗਾ, ਬਟ ਪਰਮਾਤਮਾ ਅੱਗੇ ਕੋਸ਼ਿਸ਼ ਕਰੀਏ, ਅਰਦਾਸ ਕਰੀਏ ਪਰਮਾਤਮਾ ਅੱਗੇ ਵੀ ਉਹ ਸਾਨੂੰ ਹਰ ਟਾਈਮ ਚੇਤੇ ਰਹੇ, ਅਸੀਂ ਉਸਨੂੰ ਹਰ ਟਾਈਮ ਯਾਦ ਕਰਦੇ ਰਹੀਏ। ਸਿਮਰਨ ਦਾ ਮਤਲਬ ਹੀ ਹੈ, ਸਿਮਰਨ ਦਾ ਮਤਲਬ ਹੀ ਹੈ ਉਸਦੀ ਯਾਦ, ਉਸਦੀ ਯਾਦ ਦੇ ਵਿੱਚ ਰਹੀਏ, ਉਸਦੇ ਭੈ ਵਿੱਚ ਰਹੀਏ, ਉਸਦੇ ਅਦਬ ਦੇ ਵਿੱਚ ਰਹੀਏ। ਉਹਦੀ ਹਾਜ਼ਰੀ, ਉਹਦਾ ਔਰਾ, ਉਹਦੀ ਪ੍ਰੈਜ਼ੈਂਸ ਹਰ ਟਾਈਮ ਸਾਡੇ ਆਲੇ ਦੁਆਲੇ ਰਹੇ ਤਾਂ ਪਰਮਾਤਮਾ ਹਰ ਜਗ੍ਹਾ ਸਹਾਇ।